ਜਿਹੜੀ ਬਿਮਾਰ ਸੀ ਕਾਫੀ ਦੂਰ ਚੱਲ ਰਹੀ ਸੀ, ਕੀ ਇਸ ਬਾਰੇ ਕਿਸ ਤਰ੍ਹਾਂ ਇਹ ਭਾਣਾ ਵਾਪਰਿਆ ਜੀ?
ਹਾਲੇ ਤੱਕ ਡਾਕਟਰਸ ਨੇ ਕੁਝ ਨਹੀਂ ਦੱਸਿਆ ਕਿ ਕਾਜ਼ ਆਫ ਡੈਥ ਕੀ ਹੈਗਾ ਹੈ।
ਭਾਈ ਕਰੀਏ ਸ਼ੁਰੂ। ਰੋਲ ਹੈ ਵੀਰੇ, ਰੋਲ ਹੈ। ਸ਼ਰਮਾ ਜੀ, ਤੁਹਾਡੇ ਤੇ ਭੱਲਾ ਸਾਹਿਬ ਦੀ ਬਹੁਤ ਲੰਮੀ ਸਾਂਝ ਹੈ ਤੇ ਤੁਹਾਡੀ ਜੋੜੀ ਨੂੰ ਮਤਲਬ ਖੂਬ ਪਸੰਦ ਕੀਤਾ ਗਿਆ। ਅੱਜ ਭੱਲਾ ਜੀ ਸਾਡੇ ਦਰਮਿਆਨ ਨਹੀਂ, ਕੀ ਕਹਿਣਾ ਚਾਹੋਗੇ?
ਅੱਜ 22 ਅਗਸਤ ਦਾ ਦਿਹਾੜਾ ਜਿਹੜਾ ਉਹ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਵਾਸਤੇ ਬਹੁਤ ਸ਼ੋਕ ਭਰੀ ਘੜੀ ਆ, ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ 'ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਥੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ 48 ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ 2004 ਦੇ ਛਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ, ਸ਼ਾਇਦ ਉਦੋਂ ਉਹਨੇ ਸਟੰਟ ਪਏ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵੱਖ ਵੱਖ ਜਿਹੜੇ ਕਰੈਕਟਰ ਹੁੰਦੇ, ਚਾਹੇ ਭਾਨਾ ਸੀ ਚਾਹੇ ਨੀਲੂ ਸੀ, ਉਹਨਾਂ ਦੇ ਵੱਲੋਂ ਉਹਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ।
ਉਹ ਇਸ ਕਰਕੇ ਸੀ ਵੀ 2004 ਨਵੰਬਰ ਦੇ ਵਿੱਚ ਅਸੀਂ DMC Ludhiana 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜ੍ਹਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਨਾਲ ਹੋਈ ਸੀ, ਸੰਜੇ ਦੱਤ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ। ਉਹ ਕਹਿੰਦੇ ਕੁੜੀਏ ਤੂੰ ਕਹਿੰਦੀ ਮੈਂ ਬਚ ਗਿਆ, ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ। ਪਰ ਕੁਐਸਚਨ ਇਹ ਹੈ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂ ਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ ਦੱਸੋ।
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲੱਗ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ। ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ 40 'ਚ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕਿੰਡ ਓਪੀਨੀਅਨ 40 PGI ਤੋਂ ਲਿਆ। ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਔਨਲਾਈਨ ਭੇਜ ਕੇ ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ 4 ਵਜੇ ਅੱਜ ਸਾਨੂੰ ਅਲਵਿਦਾ ਕਹਿ ਗਿਆ।
ਆਖਰੀ ਗੱਲਬਾਤ ਕਦੋਂ ਹੋਈ ਸੀ ਤੁਹਾਡੀ?
ਮੈਂ ਹੈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ, ਮੈਂ ਮਿਲ ਕੇ ਗਿਆ। ਮੈਂ ਕਿਹਾ ਭੱਲਾ ਸਾਹਿਬ ਮੈਂ 2-3 ਦਿਨ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁੱਕਰਵਾਰ ਨੂੰ ਮੁੜ ਆਉਣਾ ਹੈਗਾ, ਤੇ ਕਹਿੰਦੇ ਤੂੰ ਜਲਦੀ ਆ ਜਾਈਂ। ਪਰ ਉਹਨਾਂ ਦੀ ਜਿਹੜੀ ਭਾਵਨਾ ਸੀ ਉਹ ਤੋਂ ਮੈਨੂੰ ਲੱਗ ਰਿਹਾ ਸੀਗਾ ਕਿ ਉਹ ਜਿਹਨਾਂ ਆਕਾਸ਼ਵਾਣੀ ਹੋ ਰਹੀ ਸੀ ਉਹਨਾਂ ਨੂੰ, ਉਹਨਾਂ ਦੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ। ਤੇ ਮੈਂ ਸ਼ੁੱਕਰਵਾਰ ਆਉਣਾ ਸੀ, ਪਰ ਵੀਰਵਾਰ ਰਾਤ ਨੂੰ 12 ਵਜੇ ਪਹੁੰਚ ਗਿਆ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਹਸਪਤਾਲ ਦਾਖਲ ਆ, ਤੇ ਅੱਜ ਸਵੇਰੇ 4 ਵਜੇ ਉਹ ਸਾਡਾ ਸਾਥ ਛੱਡ ਗਏ।
32 ਸੈਕਟਰ ਵਿੱਚ ਲੱਗੇ ਗਏ ਚੰਡੀਗੜ੍ਹ?
ਨਹੀਂ, 40 ਸਰ।
ਤੇ 32 ਦਿਨ ਬੋਡੀ ਹੈ?
ਨਹੀਂ, 40s hospital, 40s।
40 ਦੇ।
ਹਾਂਜੀ।
ਤੇ ਸੰਸਕਾਰ ਬਾਰੇ ਦੱਸ ਦਿੰਦੇ।
ਕੈਰੀ ਔਨ ਜੱਟਾ 4 ਬਣਾਉਣ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਸੀ, ਬਿੰਨੂ ਢਿੱਲੋਂ ਮਿਲ ਕੇ ਵੀ ਆਉਂਦੇ ਆ।
ਸਮੀਪ ਕੰਗ ਜੀ ਕੁਝ ਦਿਨ ਪਹਿਲਾਂ ਬਿੰਨੂ ਢਿੱਲੋਂ ਜੀ ਘਰ ਆਏ ਆ, ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀ ਔਨ ਜੱਟਾ 4 ਦੀ ਤਿਆਰੀ ਕਰਦੇ ਆ। ਬੜੇ ਖੁਸ਼ ਹੋ ਗਏ, ਚਿਹਰੇ ਤੇ ਰੌਣਕ ਆ ਗਈ। ਉਹ ਕਹਿੰਦੇ ਵੀਲ ਚੇਅਰ ਤੇ ਕੰਮ ਕਰੋਗੇ? ਕਹਿੰਦੇ ਨਹੀਂ, ਮੈਂ ਖੜਾ ਹੋ ਕੇ ਦਿਖਾਇਆ। ਕਹਿੰਦੇ ਪੌੜੀ ਚੜ੍ਹ ਕੇ ਦਿਖਾਉਣਾ। ਪੂਰੇ ਕਾਇਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀ ਔਨ ਜੱਟਾ 4 'ਚ ਭੱਲਾ ਜੀ ਨੂੰ ਦੇਖਾਂਗੇ। ਈਵਨ ਦਿਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀਗਾ ਕਿ ਮੈਂ ਜੱਟਾਂ ਜੂਲੀ 3 ਜਿਹੜੀ ਆ ਜਾਂ ਸਰਦਾਰ ਜੀ 3 ਆ, ਉਹਦੇ ਵਿੱਚ ਮੈਂ ਲੈਣਾ ਤਾਂ ਭੱਲਾ ਜੀ। ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ, ਮੈਂ ਤੁਹਾਡੇ ਨਾਲ ਕੰਮ ਕਰੂੰਗਾ, ਪਰ ਕੁਦਰਤ ਨੂੰ ਨਹੀਂ ਮਨਜ਼ੂਰ ਸੀ ਉਹ।
25 ਛਣਕਾਟੇ ਆਏ, ਸਿਲਵਰ ਜੁਬਲੀ, 27 ਸਿਲਵਰ ਜੁਬਲੀ ਮਨਾਈ ਗਈ।
27।
ਉਸ ਤੋਂ ਬਾਅਦ ਇਹ ਵੀ ਗੱਲਾਂ ਚੱਲੀਆਂ ਕਿ ਹੋਰ ਵੀ ਛਣਕਾਟੇ ਹੋਣ, ਪਰ ਉਹ ਛਣਕਾਟੇ ਹੋਰ ਕਿਸੇ ਵਜ੍ਹਾ ਕਰਕੇ ਨਹੀਂ ਆ ਸਕੇ।
ਛਣਕਾਟੇ ਦੀ ਡਿਮਾਂਡ ਇੰਨੀ ਸੀ ਦੁਨੀਆ ਭਰ ਤੋਂ ਪੇਸ਼ ਕਰੋ, ਤੇ ਭੱਲਾ ਜੀ ਦਾ ਮਨ ਵੀ ਬਣ ਗਿਆ ਸੀ, ਮੇਰਾ ਮਨ ਵੀ ਬਣ ਗਿਆ ਸੀਗਾ। ਸਾਡੇ ਕੁਝ ਰਾਈਟਰਾਂ ਨੇ ਕਹਿ ਵੀ ਦਿੱਤਾ ਸੀਗਾ ਕਿ ਅਸੀਂ ਛਣਕਾਟਾ ਨੂੰ ਵੱਖਰੇ ਰੂਪ 'ਚ ਲੈ ਕੇ ਆਵਾਂਗੇ। ਅਸੀਂ ਤਿਆਰੀ ਕਰ ਰਹੇ ਸੀਗੇ, ਪਰ ਕੁਦਰਤ ਨੂੰ ਸ਼ਾਇਦ ਮਨਜ਼ੂਰ ਨਹੀਂ ਸੀ।
ਠੀਕ ਹੈ ਜੀ।
ਤੇ ਸੰਸਕਾਰ ਵਾਸਤੇ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਪਹਿਲਾਂ ਪਰਿਵਾਰ ਵੱਲੋਂ 12 ਵਜੇ ਦਾ ਕਿਹਾ ਗਿਆ ਸੀ, ਥੋੜ੍ਹਾ ਜਿਹਾ ਟਾਈਮ ਰਿਵਾਈਜ਼ ਕੀਤਾ ਵਾ। ਕੱਲ੍ਹ 1 ਵਜੇ ਜਸਵਿੰਦਰ ਭੱਲਾ ਜੀ ਦਾ ਸੰਸਕਾਰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਭੂਮੀ 'ਚ ਹੋਊਗਾ। ਕੱਲ੍ਹ ਦੁਪਹਿਰੇ 1 ਵਜੇ, 12 ਵਜੇ ਘਰੋਂ ਤੁਰਾਂਗੇ, 1 ਵਜੇ ਸੰਸਕਾਰ ਕਰਾਂਗੇ ਜੀ।
ਤੇ ਭੋਗ ਕਿੱਥੇ ਕਰ ਰਹੇ ਜੀ?
ਤੇ ਅੰਤਿਮ ਦਰਸ਼ਨਾਂ ਲਈ ਕਦੋਂ ਰੱਖੀ ਜਾਣੀ ਹੈ ਜੀ?
ਕੱਲ੍ਹ ਅਸੀਂ 11 ਵਜੇ ਇੱਥੇ ਘਰ ਅੰਤਿਮ ਦਰਸ਼ਨਾਂ ਲਈ ਰੱਖਾਂਗੇ ਬਾਡੀ। ਇੱਥੋਂ ਅਸੀਂ 11:30 ਤੁਰ ਪਾਂਗੇ, 1 ਵਜੇ ਸੰਸਕਾਰ ਹੈਗਾ ਬਲੌਂਗੀ 'ਚ।
ਠੀਕ ਹੈ ਜੀ। ਤੇ ਭੋਗ ਕਦੋਂ ਹੈ?
ਭੋਗ ਦਾ ਹਜੇ ਡਿਸਾਈਡ ਹੋ ਰਿਹਾ, ਪਰ ਉਮੀਦ ਆ ਕਿ 30 ਤਰੀਕ ਨੂੰ।